ਇਹ ਆ ਜੀ ਸਾਹਮਣੇ ਅਹ ਪਿੱਛੇ ਆਪਣੀ ਯੂਨੀ ਯੂਨੀਵਰਸਿਟੀ ਕਿ ਅਕੈਡਮੀ ਰਹਿ ਗਈ ਆ, ਦਸ਼ਮੇਸ਼ ਅਕੈਡਮੀ ਤੇ ਸਪੋਰਟਸ ਕਲੱਬ ਵੀ ਇੱਧਰ ਦਸ਼ਮੇਸ਼। ਇਹ ਆਪਾਂ ਜਾ ਰਹੇ ਹਾਂ, ਰਸਤਾ ਜਾ ਰਿਹਾ ਨੈਣਾ ਦੇਵੀ ਨੂੰ। ਹੁਣ ਕੋਸ਼ਿਸ਼ ਕਰਦੇ ਹਾਂ, ਜਾ ਤਾਂ ਰਹੇ ਹਾਂ, ਜੇ ਪਹੁੰਚਿਆ ਗਿਆ ਤਾਂ ਪਹੁੰਚਾਂਗੇ ਨੈਣਾ ਦੇਵੀ। ਇਹ ਵੇਖ ਸਕਦੇ ਆ ਤੁਸੀਂ ਏਰੀਆ ਕਿਵੇਂ ਜੰਗਲੀ ਜਿਹਾ ਏਰੀਆ, ਪਹਾੜੀ ਪਹਾੜੀ ਜਿਹਾ ਏਰੀਆ ਆ ਗਿਆ। ਤੇ ਨੈਣਾ ਦੇਵੀ ਪਹੁੰਚਣਾ ਹੁਣ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਰਸਤੇ ਦੇ ਵਿੱਚ ਥੋੜ੍ਹੇ ਥੋੜ੍ਹੇ ਸ਼ਾਟ ਲੈਂਦੇ ਜਾਂਦੇ ਆਪਾਂ ਤੇ ਫਿਰ ਜਾ ਕੇ ਕਰਾਉਂਦੇ ਆ ਦਰਸ਼ਨ। ਨੈਣਾ ਦੇਵੀ ਜਾਣ ਤੋਂ ਪਹਿਲਾਂ ਪਹਿਲਾਂ ਜਾਣਾ ਆਪਾਂ ਕਿਲ੍ਹਾ ਤਾਰਾਗੜ੍ਹ ਸਾਹਿਬ, ਤੇ ਸ਼ਾਇਦ ਇੱਧਰ ਸੁਣਿਆ ਵੀ ਭਾਈ ਕਨ੍ਹਈਆ ਜੀ ਦਾ ਗੁਰਦੁਆਰਾ ਸਾਹਿਬ ਵੀ ਆ। ਇਹ ਭਾਈ ਕਨ੍ਹਈਆ ਜੀ ਦਾ ਗੁਰਦੁਆਰਾ ਸਾਹਿਬ ਮਿਲਦਾ ਤਾਂ ਗੁਰਦੁਆਰਾ ਸਾਹਿਬ ਉੱਥੇ ਵੀ ਮੱਥਾ ਟੇਕ ਕੇ ਤੇ ਫਿਰ ਕਿਲ੍ਹਾ ਤਾਰਾਗੜ੍ਹ ਜਾ ਕੇ, ਤੇ ਜੇ ਨਹੀਂ ਮਿਲਦਾ ਤਾਂ ਕਿਲ੍ਹਾ ਤਾਰਾਗੜ੍ਹ ਤੋਂ ਬਾਅਦ ਫਿਰ ਵੇਖਦੇ ਆ ਨੈਣਾ ਦੇਵੀ ਵੀ ਜਾਂਦੇ ਆ। ਸਾਹਮਣੇ ਤੁਹਾਨੂੰ ਪਹਾੜ ਦਿਖ ਰਹੇ ਆ ਨੈਣਾ ਦੇਵੀ ਵਾਲੇ, ਨੈਣਾ ਦੇਵੀ ਦੇ ਨਾਲ ਲੱਗਦੇ ਪਹਾੜ। ਇੱਧਰ ਹੀ ਆਪਾਂ ਚਾਲੇ ਪਾ ਲਏ, ਹੁਣ ਤੁਹਾਨੂੰ ਨਾਲੇ ਕਰਾਉਂਦੇ ਆ ਦਰਸ਼ਨ ਤੇ ਨਾਲੇ ਰੂਟ ਦੇ ਕਰਾਉਂਦੇ ਆ ਦਰਸ਼ਨ।
ਇਹ ਆ ਹੁਣ ਕਰੋ, ਕਰੋ ਕਰੋ।
ਆਓ ਜੀ ਕਿਲ੍ਹਾ ਤਾਰਾਗੜ੍ਹ ਇੱਥੋਂ ਤੁਹਾਨੂੰ ਦਿਖ ਰਿਹਾ ਹੋਊਗਾ। ਆਹ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੇਖੋ ਕਿੱਦਾਂ ਕਿੱਦਾਂ ਦੇ ਹਨਾ ਉਸ ਸਮਿਆਂ 'ਚ ਕਿੱਦਾਂ ਪਹਾੜੀਆਂ ਦੇ ਵਿੱਚ ਕਿੱਡੇ ਕਿੱਡੇ ਕਿਲ੍ਹੇ ਬਣਾਏ ਸੀ ਹਨਾ। ਤੇ ਮਹਾਰਾਜ ਦੀ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿੱਥੇ ਕਲਮ ਦੇ ਧਨੀ ਸੀ ਤੇ ਤਲਵਾਰ ਦੇ ਵੀ ਬਹੁਤ ਵੱਡੇ ਧਨੀ ਸੀ। ਸੰਤ ਤੇ ਸਿਪਾਹੀ ਤਾਂ ਹੀ ਦੋਨਾਂ ਦੇ ਨਾਲ ਲੱਗਦਾ ਉਹਨਾਂ ਦਾ ਦਿਮਾਗ। ਗੁਰੂ ਮਹਾਰਾਜ ਦੇ ਨਾਲ ਵੈਸੇ ਵੀ ਕੋਈ ਰਲ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਿਮਾਗ ਦੇਖੋ ਕਿੰਨਾ, ਕਿੱਡੀ ਵੱਡੀ ਹਸਤੀ ਸੀ, ਉਹ ਆਪ ਅਕਾਲ ਪੁਰਖ ਸੀ ਤੇ ਉਹਨਾਂ ਨੇ ਇੱਕ ਸਬਕ ਸਿਖਾਉਣਾ ਸੀ ਜ਼ੁਲਮ ਨੂੰ, ਤੇ ਸੋ ਉਹਨਾਂ ਨੇ ਇੱਦਾਂ ਸਿਖਾਇਆ। ਤੇ ਹੁਣ ਚੱਲਦੇ ਹਾਂ ਆਪਾਂ ਕਿਲ੍ਹਾ ਤਾਰਾਗੜ੍ਹ। ਕਿੰਨੀ ਸੋਹਣੀ ਆ ਪਹਾੜਾਂ ਤੋਂ ਜਿਹੜੀ ਤਰਾਈ ਦੇਖੋ ਹਨਾ। ਆ ਬੰਦ ਕੀਤਾ ਬਾਈਕ ਹਨਾ, ਘੁੰਮਿਆ ਫਿਰਦੇ ਘੁੰਮਦੇ ਫਿਰਦੇ ਰਿਹਾ ਕਰੋ ਯਾਰ, ਕੋਈ ਪਤਾ ਨਹੀਂ ਕਦੋਂ ਪਟਾਕਾ ਪੈ ਜੇ। ਤੇ ਸੋ ਆਹ ਦੇਖੋ ਇੱਧਰ ਆਪਾਂ ਆਏ ਆ, ਇੱਧਰ ਵੀ ਵੇਖਣ ਆਏ ਆ ਸਥਾਨ। ਮੇਰੇ ਖਿਆਲ 'ਚ ਸਾਨੂੰ ਪਤਾ ਲੱਗਾ ਸੀ ਇੱਧਰ ਵੀ ਸਥਾਨ ਆ, ਦੇਖਦੇ ਆ, ਨਹੀਂ ਤੇ ਫਿਰ ਚੱਲਦੇ ਆ ਅੱਗੇ ਜੀ। ਤਾਰਾਗੜ੍ਹ ਦੇ ਵਿੱਚ ਤਾਰਾਗੜ੍ਹ ਕਿਲ੍ਹਾ ਤਾਰਾਗੜ੍ਹ ਜਿਹੜਾ ਤੁਹਾਨੂੰ ਉੱਥੋਂ ਦਿਖਾਇਆ ਸੀ, ਤੇ ਹੁਣ ਕਰਦੇ ਆ ਕਿਲ੍ਹੇ ਦੇ ਦਰਸ਼ਨ ਤੇ ਤੁਹਾਨੂੰ ਕਰਵਾਉਂਦੇ ਆ ਨਾਲ, ਤੇ ਫਿਰ ਦੇਖਦੇ ਆ।
ਹੁਣ ਬਣਾ ਵੀਡੀਓ।
ਫਿਰ ਦੇਖੋ ਕਿੱਦਾਂ ਚੜ੍ਹਾਈ ਚੜ੍ਹਦੀ ਆ ਉੱਪਰ। ਜਿਹੜੇ ਮੰਨ ਲਓ ਕਈ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਹੋ ਕੇ ਮੁੜ ਜਾਂਦੇ ਆ, ਉਹ ਪੂਰੇ ਕਿਲ੍ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੰਜ ਕਿਲ੍ਹੇ ਆ, ਪੰਜਾਂ ਚੋਂ ਇੱਕ ਇਹ ਕਿਲ੍ਹਾ ਹੈ ਤਾਰਾਗੜ੍ਹ। ਇਹ ਸਭ ਤੋਂ ਮੈਨੂੰ ਲੱਗਦਾ ਬਾਬਾ ਜੀ ਸਭ ਤੋਂ ਉੱਪਰ ਇਹ ਆ, ਸਭ ਤੋਂ ਉੱਪਰ ਇਹ ਆ ਤਾਂ ਕਿਲ੍ਹਾ ਤਾਰਾਗੜ੍ਹ, ਤੇ ਇਹਦੇ ਦਰਸ਼ਨ ਕਰਨ ਕਈ ਨਹੀਂ ਆਉਂਦੇ, ਜ਼ਰੂਰ ਕਰਨ ਆਇਆ ਕਰੋ।
ਸਭ ਤੋਂ ਉੱਤੇ ਬਾਬਾ ਜੀ।
ਜਿਹੜੀ ਨੈਣਾ ਦੇਵੀ ਨੂੰ ਰੋਡ ਜਾਂਦਾ ਉਹਦੇ ਨੇੜੇ ਹੀ ਆ, ਉੱਧਰ ਹੀ ਆ, ਅਨੰਦਪੁਰ ਸਾਹਿਬ ਤੋਂ ਲਗਭਗ ਦਸ ਕੁ ਕਿਲੋਮੀਟਰ ਦੂਰ।
ਸਾਹਿਬ ਦੇ ਤੁਸੀਂ ਦਰਸ਼ਨ ਕਰ ਲਏ ਆ, ਗੁਰਦੁਆਰਾ ਕਿਲਾ ਹਾਂ ਤਾਰਾਗੜ੍ਹ ਜੀ ਦੇ, ਤੇ ਸਾਹਮਣੇ ਮੋਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਮੋਰ ਮੋਰ ਉਹ ਵੇਖੋ ਮੋਰ।
ਦੇਖੋ ਜ਼ੂਮ ਕਰਕੇ ਮੋਰ, ਮੋਰ ਦੇਖੋ ਮੋਰ। ਇਹ ਪਹਾੜੀ ਏਰੀਆ ਸਾਰਾ, ਇੱਥੇ ਇਦਾਂ ਦੇ ਪਸ਼ੂ ਪੰਛੀ ਆਪਾਂ ਨੂੰ ਮਿਲਦੇ ਰਹਿੰਦੇ ਆ। ਆਪਣੇ ਏਰੀਏ 'ਚ ਖੈਰ ਖਤਮ ਹੋ ਗਏ ਆ, ਦੇਖੋ ਦਿਖ ਰਹੇ ਹੋਣਗੇ ਤੇ ਲੱਗੇ ਭੱਜ ਗਏ ਆ। ਤਾਂ ਇਹ ਦੇਖੋ ਚੜ੍ਹਾਈ ਉਤਰਾਈ ਕਿੰਨੀ ਆ, ਪਹਿਲਾਂ ਚੜ੍ਹਾਈ ਚੜ੍ਹੇ ਸੀ। ਕਿਲ੍ਹਾ ਤਾਰਾਗੜ੍ਹ ਸਾਹਿਬ ਜ਼ਰੂਰ ਵੇਖਣ ਆਇਓ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਰਣਨੀਤੀ ਕਿੱਡੀ ਵੱਡੀ ਸੀ, ਕਿੰਨਾ ਉਹਨਾਂ ਕੋਲ ਦੇਖੋ ਸਰੀਰਕ ਬਲ ਤਾਂ ਗੁਰੂ ਸਾਹਿਬ ਕੋਲ ਹੈ ਹੀ ਸੀ, ਮਾਨਸਿਕ ਬਲ ਕਿੱਡਾ ਤਕੜਾ ਸੀ ਹਨਾ। ਤੇ ਇਹ ਚੀਜ਼ਾਂ ਨੂੰ ਵੇਖਣਾ ਇਕੱਲਾ ਅਨੰਦਪੁਰ ਸਾਹਿਬ ਹੋ ਕੇ ਬਸ ਇੱਕ ਦੋ ਸਥਾਨ ਵੇਖ ਕੇ ਨਾ ਮੁੜ ਜਾਇਆ ਕਰੋ, ਹਰ ਇੱਕ ਅਸਥਾਨ ਤੇ ਜਾਇਆ ਕਰੋ ਤੇ ਦਿਲੋਂ ਉਸ ਚੀਜ਼ ਦਾ ਜਿਹੜਾ ਸਤਿਕਾਰ ਆ ਉਹ ਸਮਝਿਆ ਕਰੋ ਤੇ ਕਰਿਆ ਕਰੋ। ਤੇ ਸੋ ਹੁਣ ਲੈ ਚੱਲਦੇ ਹਾਂ ਅੱਗੇ। ਕਿਹੜੇ ਬਾਬਾ ਜੀ ਗੁਰਦੁਆਰਾ ਸਾਹਿਬ ਜਾਣਾ?
ਉਹ ਵੇਖ, ਉਹ ਵੇਖ ਸਰ।
ਭਵਿੱਖਸਰ, ਭਵਿੱਖਸਰ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੋਂ ਦੇ ਦਰਸ਼ਨ ਕਰਾਉਂਦੇ ਆ ਤੇ ਉੱਥੋਂ ਦਾ ਵਿਊ ਵੀ ਇੰਨਾ ਸੋਹਣਾ ਹੈ, ਜ਼ਬਰਦਸਤ ਆ। ਤੁਸੀਂ ਜੁੜੇ ਰਹੋ ਨਾਲ ਬਸ। ਤਬੇਲਾ ਸਾਹਿਬ ਬਾਬਾ ਅਜੀਤ ਸਿੰਘ।
ਹਾਂ, ਇੱਥੇ ਇਹ ਤਬੇਲਾ ਵਾ। ਆਹੋ, ਬੱਕਰੀਆਂ ਬੱਕਰੀਆਂ ਜੀ।
ਹਾਂ ਆਹੋ ਓਏ,
ਖੇਤੀ ਕਿੱਦਾਂ ਵੇਖ ਲਓ ਕਰਦੇ ਆ ਇੱਥੇ ਹਨਾ, ਉੱਚੀ ਨੀਵੀਂ ਥਾਂ ਤੇ, ਮਤਲਬ ਕਿ ਵੀਹ ਵੀਹ ਬਾਈ ਬਾਈ ਫੁੱਟ ਮਰਲਾ ਮਰਲਾ ਥਾਂ ਤੇ ਕਿੱਦਾਂ ਵਾ।
ਹਾਂ ਇੱਕ ਕਰਕੇ
ਹਾਂ, ਵੱਡਾ ਵੱਡਾ ਘਰੋਂ ਜਗਾੜ ਹਾਂ ਇਦਾਂ।
ਅੱਛਾ, ਹੁਣ ਅਸਲੀ ਲੱਗੀ।
ਹਾਂ ਇਹ ਆਵੇ ਆਵੇ ਪਾਈਪਲਾਈਨ ਕਿੱਡੀ।
ਜਾ ਰਹੇ ਆ ਪਹਾੜੀ ਏਰੀਏ 'ਚ, ਦੇਖੋ ਪਹਾੜ ਹੀ ਪਹਾੜ। ਤੁਹਾਨੂੰ ਇੱਥੋਂ ਦੇਖਣ ਨੂੰ ਛੋਟੇ ਛੋਟੇ ਲੱਗਦੇ ਨੇ, ਪਰ ਬਹੁਤ ਵੱਡੇ ਪਹਾੜ ਆ। ਤੇ ਲੈ ਕੇ ਚੱਲਦੇ ਤੁਹਾਨੂੰ ਪਹਾੜਾਂ 'ਚ। ਇਹ ਪਹਾੜਾਂ ਦੇ ਵਿੱਚ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਸੀ ਆਪਾਂ?
ਉਹ ਵੇਖ ਤਾਂ ਸਰ ਸਾਹਿਬ।
ਭਵਿੱਖਸਰ ਸਾਹਿਬ ਜਾ ਰਹੇ ਸੀ। ਇਹ ਰਸਤੇ ਦੇ ਵਿੱਚ ਪਹਾੜੀ ਲੋਕਾਂ ਦੇ ਜਿਹੜੇ ਘਰ ਵੇਖੇ, ਪਹਾੜਾਂ ਦੇ ਘਰ। ਇਹ ਦੇਖੋ, ਦੇਖੋ ਤੁਸੀਂ ਸੀਨ ਦੇਖੋ, ਸੀਨਰੀ ਕਿੰਨਾ ਜ਼ਬਰਦਸਤ ਸੀਨ ਹੈ, ਕਿਆ ਜ਼ਬਰਦਸਤ ਸੀਨ।
ਯਾਰ
ਇਹ ਕੀ ਬਣਾਇਆ
ਯਾਰ ਉਹ ਸੜਕ ਜੀ ਕਿੱਧਰ ਜਾਣ ਦੀ ਆ ਉਹ ਵਾਲੀ?
ਪਤਾ ਨਹੀਂ ਕਿਹੜੀ।
ਉਹ ਵੇਖੋ ਜਰਾ ਕੰਧ ਜੀ ਬਣੀ, ਜ਼ੂਮ ਕਰਕੇ ਵਿਖਾਓ।
ਆਹੋ ਆਹੋ, ਹੈਗੀ ਆ, ਹੈਗੀ ਆ, ਹਾਂ
ਹਾਂ
ਉਹ ਵਾਲਾ।
ਹਾਂ, ਉਹ ਕੰਧ ਜੀ।
ਹੂੰ, ਵਾਹ ਬਾਬਾ ਜੀ ਵਾਹ, ਯਾਰ ਸਿਰਾ ਲੱਗ ਗਿਆ। ਇਹ ਕੁਛ ਗੁਰਦੁਆਰਾ ਭਿੱਖਸਰ ਸਾਹਿਬ ਦੇ ਨੇੜੇ ਕੁਛ ਘਰ ਆ। ਇਹ ਸਾਹਮਣੇ ਦੇਖੋ ਵੱਡੇ ਵੱਡੇ ਪਹਾੜ। ਬੇਸ਼ੱਕ ਕੈਮਰੇ ਦੇ ਮੈਨੂੰ ਨਹੀਂ ਪਤਾ ਤੁਹਾਨੂੰ ਛੋਟੇ ਲੱਗ ਰਹੇ ਆ ਕਿ ਕਿੱਦਾਂ, ਪਰ ਬਹੁਤ ਵੱਡੇ ਵੱਡੇ ਪਹਾੜ ਆ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆ, ਪਹੁੰਚ ਗਏ ਆ ਤੇ ਜਾ ਕੇ ਕਰਾਉਣੇ ਤੁਹਾਨੂੰ ਦਰਸ਼ਨ। ਤੇ ਇਹ ਰਸਤੇ ਦੀਆਂ ਕੁਛ ਵੀਡੀਓ ਕਲਿੱਪਸ ਆ ਜਿਹੜੀਆਂ ਮੈਂ ਨਾਲ ਐਡ ਕਰੂੰਗਾ, ਤੇ ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਕਰਿਓ ਦਰਸ਼ਨ।
ਬਾਬਾ ਜੀ
ਇੱਕ ਮਿੰਟ ਬਾਬਾ ਬਣਾ ਲੈਣ ਦੇ ਮੈਨੂੰ, ਸ਼ੂਟ ਕਰ ਲੈਂਦੇ, ਜੇ ਕਿਤੇ ਹੋ ਗਈ ਨਾ ਜਿੱਦਾਂ ਮੈਂ ਚਾਹੁੰਦਾ ਸ਼ੂਟ।
ਗਾਣਾ ਕਰ ਲਿਆ।
ਹਾਂ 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 ਹਾਂ, ਚੀਜ਼ ਤਾਂ ਬੜੀ ਘੈਂਟ ਬਣੀ ਬਾਬਾ।
ਇਹ ਤੇ ਤੇ ਮਾਰੋ।
ਕੀ ਆ?